ਅਬਚਲ ਨਗਰ ਸ਼੍ਰੀ ਹਜੂਰ ਸਾਹਿਬ ਅਸਮਾਨ ਦੇ ਵਿੱਚ ਕੁਝ ਅਜਿਹਾ ਦੇਖਣ ਨੂੰ ਮਿਲਿਆ ਕਿ ਸਾਰੀ ਦੁਨੀਆ ਦੇ ਮੂੰਹ ਖੁੱਲੇ ਰਹਿ ਗਏ ਅਤੇ ਅਸਮਾਨ ਦੇ ਵਿੱਚ ਅਜਿਹੀ ਚੀਜ਼ ਦੇਖ ਕੇ ਨਾਸਾ ਵੀ ਸੋਚਾਂ ਦੇ ਵਿੱਚ ਪੈ ਚੁੱਕੀ ਹੈ। ਹਜੂਰ ਸਾਹਿਬ ਅਸਮਾਨ ਦੇ ਵਿੱਚੋਂ ਕੀ ਨਿਕਲਿਆ, ਤੁਸੀਂ ਸੁਣ ਕੇ ਦਹਿਲ ਜਾਓਗੇ। ਅਜਿਹਾ ਕੀ ਸੀ, ਦੇਖੋ ਅੱਜ ਦੀ ਇਸ ਵੀਡੀਓ ਦੇ ਵਿੱਚ। ਅਸਮਾਨ ਦੇ ਵਿੱਚ ਸੂਰਜ, ਚੰਦ, ਤਾਰਿਆਂ ਤੋਂ ਇਲਾਵਾ ਪੰਛੀ, ਜਹਾਜ਼ ਤੇ ਆਪਾਂ ਸਾਰਿਆਂ ਨੇ ਦੇਖੇ ਹੋਣਗੇ, ਪਰ ਹਜੂਰ ਸਾਹਿਬ ਦੇ ਵਿੱਚ ਪਰਮਾਤਮਾ ਦਾ ਇੱਕ ਅਜਿਹਾ ਚਮਤਕਾਰ ਦੇਖਣ ਦੇ ਲਈ ਮਿਲਿਆ ਕਿ ਇੱਕ ਵਾਰ ਤਾਂ ਸਾਰਾ ਸ਼ਹਿਰ ਹੀ ਰੁਕ ਗਿਆ। ਅੱਜ ਤੱਕ ਉਸ ਚੀਜ਼ ਬਾਰੇ ਕੋਈ ਵੀ ਨਹੀਂ ਜਾਣ ਸਕਿਆ। ਇਹ ਘਟਨਾ ਚੰਡੀਗੜ੍ਹ ਦੇ ਰਹਿਣ ਵਾਲੇ ਇਕਬਾਲ ਸਿੰਘ ਨੇ ਦੱਸੀ। ਇਕਬਾਲ ਸਿੰਘ ਨੇ ਦੱਸਿਆ ਕਿ ਸੰਨ ਦੋ ਹਜ਼ਾਰ ਦੇ ਵਿੱਚ ਮੇਰੇ ਕੱਪੜਿਆਂ ਦਾ ਕਾਰੋਬਾਰ ਜ਼ੋਰਾਂ ਤੇ ਸੀ ਅਤੇ ਮੈਂ ਕਰੋੜਾਂ ਦਾ ਮਾਲਕ ਸੀ। ਇਹ ਸਾਰਾ ਕਾਰੋਬਾਰ ਮੇਰੇ ਪਿਤਾ ਨੇ ਖੜਾ ਕੀਤਾ। ਸਾਡਾ ਪਿਛੋਕੜ ਨਾਂਦੇੜ ਦਾ ਸੀ, ਪਰ ਮੇਰੇ ਪਿਤਾ ਪੰਜਾਬ ਕਾਰੋਬਾਰ ਵਾਸਤੇ ਆਏ ਅਤੇ ਇੱਥੇ ਹੀ ਪੱਕੇ ਵਸਨੀਕ ਹੋ ਗਏ। ਮੇਰੇ ਪਿਤਾ ਅੰਮ੍ਰਿਤਧਾਰੀ ਸਿੰਘ ਸਨ ਅਤੇ ਮੈਂ ਵੀ ਅੰਮ੍ਰਿਤਧਾਰੀ ਸੀ। ਹਰ ਸਾਲ ਆਪਾਂ ਹਜੂਰ ਸਾਹਿਬ ਵੀ ਜਾਇਆ ਕਰਦੇ ਸੀ, ਪਰ ਪੈਸਾ ਵੱਡਿਆਂ ਵੱਡਿਆਂ ਦਾ ਦਿਮਾਗ ਖਰਾਬ ਕਰ ਦਿੰਦਾ ਹੈ, ਜਿਵੇਂ ਕਿ ਮੇਰਾ ਕੀਤਾ। ਪੈਸੇ ਦੇ ਨਸ਼ੇ ਦੇ ਵਿੱਚ ਮੈਂ ਗਲਤ ਸੰਗਤ ਦੇ ਵਿੱਚ ਰਲ ਕੇ ਮੀਟ ਸ਼ਰਾਬ ਖਾਣ ਲੱਗਿਆ, ਆਪਣੀ ਕਿਰਪਾਨ ਉਤਾਰ ਦਿੱਤੀ ਅਤੇ ਆਪਣੇ ਵਾਲ ਵੀ ਕਟਵਾ ਲਏ। ਮੇਰੇ ਪਿਤਾ ਨੂੰ ਇਸ ਗੱਲ ਦਾ ਬਹੁਤ ਧੱਕਾ ਲੱਗਿਆ, ਕਿਉਂਕਿ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਉੱਤੇ ਉਹਨਾਂ ਦਾ ਪੱਕਾ ਵਿਸ਼ਵਾਸ ਸੀ ਅਤੇ ਮੈਨੂੰ ਉਹਨਾਂ ਨੇ ਬਹੁਤ ਰੋਕਿਆ, ਪਰ ਮੈਂ ਪੈਸੇ ਦੇ ਨਸ਼ੇ ਦੇ ਵਿੱਚ ਸਭ ਕੁਝ ਭੁੱਲ ਬੈਠਾ ਸੀ ਅਤੇ ਮੇਰੇ ਪਿਤਾ ਨੇ ਇਹ ਦੁੱਖ ਆਪਣੇ ਦਿਲ ਦੇ ਉੱਤੇ ਲਗਾ ਲਿਆ ਅਤੇ ਉਹ ਮੈਨੂੰ ਕਹਿੰਦੇ ਮਰ ਗਏ ਕਿ ਤੈਨੂੰ ਆਖਿਰ ਗੁਰੂ ਗੋਬਿੰਦ ਸਿੰਘ ਸਾਹਿਬ ਦੀ ਸ਼ਰਨ ਦੇ ਵਿੱਚ ਜ਼ਰੂਰ ਜਾਣਾ ਪਵੇਗਾ। ਪਰ ਮੈਨੂੰ ਇਹ ਲੱਗਦਾ ਸੀ ਕਿ ਪੈਸਾ ਹੀ ਸਭ ਕੁਝ ਹੁੰਦਾ ਹੈ, ਗੁਰੂ ਦੀ ਕੀ ਲੋੜ ਹੈ, ਇਹ ਜ਼ਿੰਦਗੀ ਮਜ਼ੇ ਲੈਣ ਦੇ ਲਈ ਬਣੀ ਹੈ, ਮਰਨ ਤੋਂ ਬਾਅਦ ਕਿਸਨੇ ਕੀ ਪੁੱਛਣਾ। ਪਰ ਇਹੀ ਸੋਚ ਮੇਰੀ ਗਲਤੀ ਸੀ। ਮੇਰੇ ਪਿਤਾ ਦੇ ਮਰਨ ਤੋਂ ਬਾਅਦ ਮੈਂ ਆਪਣਾ ਕਾਰੋਬਾਰ ਸਾਂਭ ਲਿਆ, ਬਹੁਤ ਵਧੀਆ ਚੱਲ ਰਿਹਾ ਸੀ, ਆਪਣਾ ਕੰਮ ਵੀ ਵਧਾ ਲਿਆ, ਪਰ ਮੈਂ ਆਪਣਾ ਪੈਸਾ ਸ਼ੇਅਰ ਮਾਰਕੀਟ ਦੇ ਵਿੱਚ ਲਗਾਉਣਾ ਸ਼ੁਰੂ ਕਰ ਦਿੱਤਾ ਅਤੇ ਮੇਰਾ ਪੈਸਾ ਡੁੱਬਦਾ ਚਲਿਆ ਗਿਆ। ਮੇਰਾ ਸਭ ਕੁਝ ਇਸੇ ਦੇ ਵਿੱਚ ਜਾਣ ਲੱਗਿਆ ਅਤੇ ਹੌਲੀ-ਹੌਲੀ ਮੇਰਾ ਕਮਾਇਆ ਹੋਇਆ ਪੈਸਾ ਜੂਏ ਤੇ ਨਸ਼ੇ ਦੇ ਵਿੱਚ ਮੁੱਕਣ ਲੱਗਿਆ। ਘਰ-ਬਾਰ, ਦੁਕਾਨ ਸਭ ਕੁਝ ਜੂਏ ਦੇ ਵਿੱਚ ਹੀ ਚਲਿਆ ਗਿਆ। ਮੇਰੀ ਪਤਨੀ ਅਤੇ ਬੱਚੇ ਵੀ ਮੈਨੂੰ ਛੱਡ ਕੇ ਚਲੇ ਗਏ ਤੇ ਮੈਂ ਸ਼ਰਾਬ ਪੀ ਪੀ ਕੇ ਸੜਕਾਂ ਦੇ ਉੱਤੇ ਪਿਆ ਰਹਿੰਦਾ ਸੀ। ਲੋਕਾਂ ਕੋਲੋਂ ਮੈਂ ਕਰੋੜਾਂ ਰੁਪਇਆ ਉਧਾਰ ਲੈ ਕੇ ਰੱਖਿਆ ਸੀ ਅਤੇ ਉਹ ਲੋਕ ਮੈਨੂੰ ਤੰਗ ਕਰਨ ਲੱਗੇ, ਪਰ ਮੇਰੇ ਕੋਲ ਕੁਝ ਵੀ ਨਹੀਂ ਸੀ। ਉਹ ਲੋਕ ਮੈਨੂੰ ਮਾਰਨ ਦੀਆਂ ਧਮਕੀਆਂ ਦਿੰਦੇ ਰਹਿੰਦੇ ਅਤੇ ਉਹਨਾਂ ਕੋਲੋਂ ਮੈਂ ਡਰਦਾ ਲੁਕਦਾ ਫਿਰਦਾ ਰਹਿੰਦਾ, ਪਰ ਲੁੱਕ ਕੇ ਕਿੰਨਾ ਕੁ ਚਿਰ ਜੀ ਸਕਦਾ ਸੀ। ਲੋਕਾਂ ਦੇ ਕੋਲੋਂ ਮੰਗਦਾ ਤੇ ਰੋਟੀ ਖਾਂਦਾ, ਆਪਣੇ ਆਪ ਦੇ ਵਿੱਚ ਹੀ ਸ਼ਰਮ ਆਉਂਦੀ ਸੀ। ਕਰੋੜਾਂ ਦਾ ਮਾਲਕ ਅੱਜ ਮੰਗ ਕੇ ਲੁੱਕ ਕੇ ਰੋਟੀ ਖਾ ਰਿਹਾ ਹੈ ਅਤੇ ਇਸ ਤੋਂ ਵੀ ਜ਼ਿਆਦਾ ਸ਼ਰਮ ਵਾਲੀ ਗੱਲ ਤਾਂ ਇਹ ਸੀ ਕਿ ਮੈਂ ਇੱਕ ਸਿੱਖ ਸਰਦਾਰ ਅੱਜ ਸੜਕਾਂ ਉੱਤੇ ਰੁਲ ਰਿਹਾ ਸੀ। ਤੇ ਫਿਰ ਮੈਂ ਜਦੋਂ ਹਰ ਜਗ੍ਹਾ ਦੇ ਉੱਤੋਂ ਹਾਰ ਗਿਆ ਤਾਂ ਮੈਨੂੰ ਆਪਣੇ ਪਿਤਾ ਦੀ ਕਹੀ ਗਈ ਗੱਲ ਯਾਦ ਆਈ ਕਿ ਤੈਨੂੰ ਆਖਰ ਗੁਰੂ ਗੋਬਿੰਦ ਸਿੰਘ ਸਾਹਿਬ ਦੇ ਚਰਨਾਂ ਦੇ ਵਿੱਚ ਜਾਣਾ ਪਵੇਗਾ। ਤਾਂ ਮੈਂ ਆਖਰ ਹਜੂਰ ਸਾਹਿਬ ਨੰਦੇੜ ਵੱਲ ਨੂੰ ਰੁਖ ਕਰ ਦਿੱਤਾ ਅਤੇ ਸ਼ਰਾਬ ਦਾ ਨਸ਼ਾ ਛੱਡ ਕੇ ਮੈਂ ਗੁਰਦੁਆਰਾ ਸਾਹਿਬ ਦੇ ਵਿੱਚ ਸੇਵਾ ਵਾਲਾ ਚੋਲਾ ਪਾ ਲਿਆ ਅਤੇ ਉੱਥੇ ਲੰਗਰ ਦੀ ਸੇਵਾ ਕਰਨ ਲੱਗਿਆ। ਕੇਸ ਵੀ ਦੁਬਾਰਾ ਰੱਖ ਲਏ ਅਤੇ ਡੇਢ ਸਾਲ ਬਾਅਦ ਨਿਤਨੇਮ ਦਾ ਅਭਿਆਸ ਕਰਕੇ ਮੈਂ ਅੰਮ੍ਰਿਤ ਵੀ ਛਕ ਲਿਆ। ਲੰਗਰ ਦੇ ਵਿੱਚ ਸੇਵਾ ਕਰਦਾ ਤੇ ਬਾਣੀ ਪੜ੍ਹਦਾ ਤੇ ਉੱਥੇ ਹੀ ਸੌਂ ਜਾਂਦਾ। ਪਰ ਜਿਨ੍ਹਾਂ ਲੋਕਾਂ ਦੇ ਮੈਂ ਪੈਸੇ ਦੇਣੇ ਸੀ, ਉਹ ਮੈਨੂੰ ਲੱਭਦੇ ਲੱਭਦੇ ਹਜੂਰ ਸਾਹਿਬ ਪਹੁੰਚ ਗਏ।
ਪਹਿਲਾਂ ਤੇ ਉਹਨਾਂ ਨੇ ਮੈਨੂੰ ਪਹਿਚਾਣਿਆ ਨਹੀਂ, ਕਿਉਂਕਿ ਮੇਰਾ ਰੂਪ ਰੰਗ ਸਭ ਕੁਝ ਬਦਲ ਚੁੱਕਿਆ ਸੀ। ਪਰ ਇੱਕ ਦਿਨ ਰਾਤ ਵੇਲੇ ਮੈਂ ਆਪਣੀ ਸੇਵਾ ਖਤਮ ਕਰਕੇ ਗੋਦਾਵਰੀ ਨਦੀ ਵੱਲ ਜਾ ਰਿਹਾ ਸੀ। ਗੋਦਾਵਰੀ ਨਦੀ ਦੇ ਕੰਢੇ ਦੇ ਉੱਤੇ ਬੈਠ ਕੇ ਮੈਂ ਕੁਝ ਸਮਾਂ ਜਾਪ ਕਰਿਆ ਕਰਦਾ ਸੀ ਅਤੇ ਉੱਥੇ ਬੈਠਾ ਮੈਂ ਨਿੱਤ ਦੀ ਤਰ੍ਹਾਂ ਜਾਪ ਕਰ ਰਿਹਾ ਸੀ ਕਿ ਮੇਰੇ ਪਿੱਛੇ ਕਿਸੇ ਨੇ ਲੱਤ ਮਾਰੀ, ਤਾਂ ਮੈਂ ਦੇਖਿਆ ਉਹ ਲੋਕ ਜਿਨ੍ਹਾਂ ਦੇ ਮੈਂ ਪੈਸੇ ਦੇਣੇ ਸੀ, ਉਹ ਮੈਨੂੰ ਪਹਿਚਾਣ ਚੁੱਕੇ ਸੀ। ਮੈਂ ਹੱਥ ਜੋੜ ਕੇ ਕਹਿੰਦਾ ਰਿਹਾ ਕਿ ਮੈਂ ਤੁਹਾਡੇ ਪੈਸੇ ਵਾਪਸ ਕਰ ਦੇਵਾਂਗਾ, ਹੁਣ ਮੈਂ ਬਦਲ ਚੁੱਕਿਆ ਹਾਂ। ਪਰ ਉਹਨਾਂ ਨੇ ਮੇਰੀ ਕੋਈ ਗੱਲ ਨਹੀਂ ਸੁਣੀ ਤੇ ਸ਼ਾਇਦ ਉਹ ਲੋਕ ਮੈਨੂੰ ਮਾਰਨ ਵਾਸਤੇ ਹੀ ਆਏ ਸੀ। ਮੈਂ ਗੁਰੂ ਸਾਹਿਬ ਦੇ ਅੱਗੇ ਅਰਦਾਸ ਕੀਤੀ ਕਿ ਮੇਰੀ ਰੱਖਿਆ ਕਰੋ, ਕਿਉਂਕਿ ਮੈਂ ਆਪਣੇ ਪਰਿਵਾਰ ਦੇ ਨਾਲ ਦੁਬਾਰਾ ਵਸਣਾ ਚਾਹੁੰਦਾ ਹਾਂ ਤੇ ਮੈਂ ਨਹੀਂ ਚਾਹੁੰਦਾ ਕਿ ਮੇਰੇ ਬੱਚੇ ਇਹ ਸੋਚਣ ਕਿ ਮੇਰੇ ਪਿਤਾ ਇੱਕ ਸ਼ਰਾਬੀ ਕਬਾਬੀ ਸੀ ਤੇ ਇੰਜ ਹੀ ਸ਼ਰਾਬ ਪੀਂਦਾ ਮਰ ਗਿਆ। ਮੈਂ ਆਪਣੇ ਬੱਚਿਆਂ ਨੂੰ ਤੁਹਾਡਾ ਸਿੰਘ ਬਣਾਉਣਾ ਚਾਹੁੰਦਾ ਹਾਂ। ਕੁਝ ਸਮੇਂ ਦੇ ਵਿੱਚ ਵਿੱਚ ਉੱਥੇ ਇੱਕ ਜ਼ੋਰਦਾਰ ਆਵਾਜ਼ ਆਈ, ਇੱਕ ਬਹੁਤ ਹੀ ਭਿਆਨਕ ਤੇ ਜ਼ੋਰਦਾਰ ਆਵਾਜ਼। ਮੈਂ ਅਸਮਾਨ ਦੇ ਵੱਲ ਦੇਖਣ ਲੱਗਿਆ ਤੇ ਉਹ ਲੋਕ ਜੋ ਮੈਨੂੰ ਮਾਰ ਰਹੇ ਸੀ, ਉਹ ਵੀ ਅਸਮਾਨ ਦੇ ਵੱਲ ਦੇਖਣ ਲੱਗੇ। ਮੈਂ ਉਸ ਵੇਲੇ ਡਰ ਗਿਆ ਜਦੋਂ ਤੇਜ਼ ਰੋਸ਼ਨੀ ਉਸ ਕਾਲੇ ਅਸਮਾਨ ਦੇ ਵਿੱਚੋਂ ਨਿਕਲ ਕੇ ਆਈ ਅਤੇ ਉਸੇ ਰੋਸ਼ਨੀ ਦੇ ਵਿੱਚੋਂ ਬਹੁਤ ਵੱਡੇ ਆਕਾਰ ਦੇ ਛੇ ਬਾਜ਼ ਉੱਡਦੇ ਆਏ ਅਤੇ ਉਹ ਬਾਜ਼ ਇੰਨੇ ਵੱਡੇ ਸੀ ਕਿ ਮੈਨੂੰ ਮਾਰਨ ਵਾਲੇ ਬੰਦੇ ਉਹਨਾਂ ਉਹਨਾਂ ਨੂੰ ਦੇਖਦੇ ਹੀ ਡਰਦੇ ਭੱਜ ਗਏ। ਮੈਂ ਵੀ ਡਰਦਾ ਡਰਦਾ ਵਾਹਿਗੁਰੂ ਵਾਹਿਗੁਰੂ ਕਰਨ ਲੱਗਿਆ, ਪਰ ਅਚਾਨਕ ਹੀ ਉਹ ਬਾਜ਼ ਗਾਇਬ ਹੋ ਗਏ ਅਤੇ ਫਿਰ ਮੈਂ ਵਾਪਸ ਗੁਰਦੁਆਰਾ ਸਾਹਿਬ ਵੱਲ ਆ ਗਿਆ। ਉਹ ਆਵਾਜ਼ ਸਭ ਨੂੰ ਸੁਣਾਈ ਦਿੱਤੀ ਸੀ, ਕਿਉਂਕਿ ਉਸ ਸਮੇਂ ਬਹੁਤ ਸਾਰੇ ਦੁਕਾਨਦਾਰ ਤੇ ਸੰਗਤਾਂ ਇਸੇ ਬਾਰੇ ਹੀ ਗੱਲ ਕਰ ਰਹੇ ਸੀ। ਮੈਨੂੰ ਮਾਰਨ ਵਾਲੇ ਬੰਦੇ ਵੀ ਦੁਬਾਰਾ ਰਸਤੇ ਦੇ ਵਿੱਚ ਮਿਲੇ ਅਤੇ ਮੈਨੂੰ ਕਹਿਣ ਲੱਗੇ ਕਿ ਸਾਨੂੰ ਪੈਸੇ ਨਹੀਂ ਚਾਹੀਦੇ, ਉਹ ਜੂਏ ਦੇ ਪੈਸੇ ਸੀ ਤੇ ਜੂਏ ਦੇ ਵਿੱਚ ਹੀ ਖਤਮ ਹੋ ਗਏ। ਫਿਰ ਇਸ ਤੋਂ ਬਾਅਦ ਮੈਨੂੰ ਪਤਾ ਲੱਗਿਆ ਕਿ ਸਾਡਾ ਇੱਕ ਘਰ ਨੰਦੇੜ ਦੇ ਵਿੱਚ ਵੀ ਹੈ, ਜਿਸ ਨੂੰ ਮੈਂ ਵੇਚ ਕੇ ਵਾਪਸ ਪੰਜਾਬ ਆਇਆ ਅਤੇ ਨਵੇਂ ਸਿਰਿਓਂ ਕੰਮ ਸ਼ੁਰੂ ਕੀਤਾ। ਸੱਤ ਅੱਠ ਸਾਲਾਂ ਦੇ ਵਿੱਚ ਮੈਂ ਆਪਣਾ ਕਾਰੋਬਾਰ ਵਧੀਆ ਕਰ ਲਿਆ ਤੇ ਆਪਣੇ ਪਰਿਵਾਰ ਦੇ ਨਾਲ ਖੁਸ਼ ਹਾਂ। ਗੁਰੂ ਦੀ ਬਾਣੀ ਦਾ ਨਿਤਨੇਮੀ ਹਾਂ। ਪਰ ਉਹ ਅਸਮਾਨ ਦੇ ਵਿੱਚੋਂ ਨਿਕਲੇ ਬਾਜ਼ ਕੀ ਸਨ, ਮੈਂ ਅੱਜ ਤੱਕ ਨਹੀਂ ਸਮਝ ਸਕਿਆ, ਕਿਉਂਕਿ ਇਹ ਦ੍ਰਿਸ਼ ਉੱਥੇ ਦੀਆਂ ਸੰਗਤਾਂ ਨੇ ਵੀ ਦੇਖਿਆ ਸੀ।